ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਮਾਣ ਦਾ ਪਿੰਡ ਨਵੀਂ ਪਿਪਲੀ। ਨਵੀਂ ਪਿਪਲੀ ਪਿੰਡ ਆ ਜਿਹੜਾ ਮਿੱਤਰੋ, ਜਦੋਂ ਆਪਾਂ ਫਰੀਦਕੋਟ ਤੋਂ ਫਿਰੋਜ਼ਪੁਰ ਵਾਲੇ ਪਾਸੇ ਨੂੰ ਦੂਰੀ ਤੈਅ ਕਰਦੇ ਆ, ਦਸ ਕੁ ਕਿਲੋਮੀਟਰ ਦੀ ਦੂਰੀ ਤੈਅ ਕਰਦੇ ਆ, ਰੋਡ ਦੇ ਉੱਤੇ ਹੀ ਪਿੰਡ ਆਉਂਦਾ ਵਾ ਮਿੱਤਰੋ। ਤੇ ਉਸ ਪਿੰਡ ਦੇ ਵਿੱਚ ਇੱਕ ਵੀਰ ਵਪਾਰ ਦਾ ਕੰਮ ਕਰਦਾ ਵਾ ਜਿਹਦਾ ਨਾਮ ਆ ਮਿੱਤਰੋ ਜੱਸਾ। ਤੇ ਜੱਸੇ ਬਾਈ ਦੀ ਚਰਚਾ ਅੱਜ ਕੱਲ੍ਹ ਵੱਡੀ ਆ ਵਪਾਰ ਲੈਣ ਦੇ ਵਿੱਚ। ਅੱਜ ਤੁਹਾਡੀ ਪਸੰਦ ਦੀ ਜਿਹੜੀ ਚੀਜ਼ ਨੂੰ ਤੁਸੀਂ ਮਨਾਂ ਮੂੰਹੀਂ ਪਿਆਰ ਕਰਦੇ ਆ ਮਿੱਤਰੋ, ਜਿਹੜੀ ਚੀਜ਼ ਦੇ ਤੁਸੀਂ ਵੱਧ ਦੀਵਾਨੇ ਹੁੰਦੇ ਆ, ਉਹ ਚੀਜ਼ ਤੁਹਾਡੇ ਲੈ ਕੇ ਰੂਬਰੂ ਹੋਏ ਆ। ਨਸਲ ਆ ਨੀਲੀ ਰਾਵੀ ਮਿੱਤਰੋ, ਤੇ ਇੱਕ ਬਾਕਮਾਲ ਮੈਂਹ ਆ ਪੂਰੀ ਵੱਡੇ ਢਾਂਚੇ ਦੀ, ਜ਼ਬਰਦਸਤ ਸਰੀਰਕ ਵਾਲੇ ਪੱਖ ਤੋਂ। ਕਿੰਨੇ ਦੁੱਧ ਤੇ ਚੱਲਦੀ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਵੀਰਾਂ ਦੀ ਰੇਟ ਕਰਦਾ, ਸਾਰੀ ਜਾਣਕਾਰੀ ਆਪਾਂ ਜੱਸੇ ਬਾਈ ਤੋਂ ਲੈਂਦੇ ਆ। ਆਓ ਮਿਲਦੇ ਆ ਜੱਸੇ ਵੀਰ ਨੂੰ, ਗੱਲਬਾਤ ਕਰਦੇ ਆ, ਸਾਰੀ ਜਾਣਕਾਰੀ ਲੈਂਦੇ ਆ ਜੱਸੇ ਬਾਈ ਤੋਂ। ਸਤਿ ਸ਼੍ਰੀ ਅਕਾਲ ਜੱਸੇ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਵੀਰੇ, ਠੀਕ ਠਾਕ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ?
ਹਾਂਜੀ ਹਾਂਜੀ ਵਧੀਆ, ਠੀਕ ਠਾਕ। ਹਾਂਜੀ ਵਧੀਆ ਠੀਕ।
ਅੱਛਾ ਜੱਸੇ ਬਾਈ, ਗੱਲ ਇਹ ਆ, ਪਹਿਲਾਂ ਵਾਲੀਆਂ ਦੋ ਮਈਆਂ ਵੇਚੀਆਂ ਸੀ ਉਦੋਂ।
ਹਾਂ ਵੀਰੇ, ਉਹਦੀ ਵਗ ਗਏ ਉਹ।
ਠੀਕ ਆ ਵੀਰੇ, ਅੱਜ ਫਿਰ ਨੀਲੀ ਰਾਵੀ ਦੀ ਮੈਂਹ ਇੱਕ ਹਨਾ ਵੀਰੇ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ ਹਾਂਜੀ ਵੀਰੇ, ਦੂਜਾ ਸੂਆ।
ਦੂਜਾ ਸੂਆ, ਠੀਕ ਹੈ ਵੀਰੇ।
ਹਾਂਜੀ, ਆਪਾਂ ਦੋ ਡੰਗ ਚੁੱਕ ਲੈਣੀ, ਚੌਦਾਂ ਕਿਲੋ ਦੁੱਧ ਸੀਗਾ, ਰਾਤ ਆਈ ਆ ਮੈਂ ਤੇ ਚਲੋ ਆਪਾਂ ਤੇਰਾਂ ਕਿਲੋ ਮੰਨਦੇ, ਕੋਈ ਘੱਟ ਵੱਧ ਕਰ ਦਿੰਦਾ ਕੋਈ।
ਠੀਕ ਹੈ ਵੀਰੇ। ਠੀਕ ਹੈ ਵੀਰੇ। ਮੈਂ ਲਾ ਕੋਈ ਕਿਲੋ ਖੰਡ ਇੱਧਰ ਉੱਧਰ ਉੱਪਰਾ ਵੀ ਕਰ ਜਾਂਦੀ ਹੈ ਹਨਾ।
ਹਾਂਜੀ ਹਾਂਜੀ ਕਰ ਦਿੰਦਾ।
ਅੱਛਾ, ਮਗਰ ਕੱਟਾ ਆ ਗਿਆ ਕੱਟੀ ਵੀਰੇ?
ਹਾਂ, ਕੱਟਾ ਆ ਗਿਆ ਵੀਰੇ ਮਗਰ।
ਠੀਕ ਹੈ। ਕਿੰਨੇ ਦਿਨਾਂ ਦਾ ਸੂਆ ਵਾ ਵੀਰੇ ਇਹਦਾ?
ਸੂਆ ਹੈਗਾ ਦਸਾਂ ਬਾਰਾਂ ਦਿਨਾਂ ਵੀਰੇ।
ਦਸਾਂ ਬਾਰਾਂ ਦਿਨਾਂ ਦਾ ਸੂਆ।
ਹਾਂਜੀ, ਵਧੀਆ, ਇੱਕ ਨੰਬਰ ਆ ਵੀਰੇ।
ਚੋਣ ਚਾਣ ਕਿਵੇਂ ਲੱਗਾ ਵੱਡੇ ਬਾਈ? ਠੀਕ ਹੈ, ਕੋਈ ਰਿਕਾਰਡ ਸੀਮਨ ਦਾ ਮਿਲਿਆ ਕਿ ਨਹੀਂ ਮਿਲਿਆ?
ਨਹੀਂ ਵੀਰੇ, ਆਪਾਂ ਐਵੇਂ ਝੂਠ ਨਹੀਂ ਮਾਰਨਾ, ਨਹੀਂ ਪਤਾ।
ਠੀਕ ਹੈ ਵੱਡੇ ਬਾਈ। ਅੱਛਾ, ਜੇ ਕੋਈ ਪੀਕ ਲੈਵਲ ਦਾ ਕੋਈ ਟਿਕਾ ਕੇ ਸੇਵਾ ਕਰ ਲੈ, ਚੌਦਾਂ ਪੰਦਰਾਂ ਤੇ ਖੇਡੀ ਜਾਊਗੀ ਆਰਾਮ ਨਾਲ।
ਹਾਂ ਵੀਰੇ, ਪੰਦਰਾਂ ਸੋਲਾਂ ਕਿਲੋ ਦੀ ਘਟੀ ਜਾਊਗੀ ਮੈਂ।
ਠੀਕ ਠੀਕ ਹੈ ਵੱਡੇ ਬਾਈ। ਅੱਛਾ, ਝੋਟੀ ਬਿਊਟੀ ਬਾਡੀ ਵਾਲੇ ਪੱਖ ਤੋਂ ਬੜੀ ਲਾਈਨ ਕਿਹੜੀ ਦੀ ਆ ਗਈ, ਕਿਹੜੇ ਏਰੀਏ ਦੀ ਹੈ ਇਹ?
ਹਾਂਜੀ ਹਾਂਜੀ ਇਹ ਮੁਕਤਸਰ ਜ਼ਿਲ੍ਹੇ ਦੀ ਆ ਜੀ।
ਮੁਕਤਸਰ ਜ਼ਿਲ੍ਹੇ ਦੀ ਝੋਟੀ, ਠੀਕ ਹੈ।
ਹਾਂਜੀ, ਰੇਟ ਮੰਗਣ ਨੂੰ ਤਾਂ ਲੋਕੀ ਇਹਦਾ ਪੈਂਹਠ ਪੈਂਹਠ ਮੰਗੀ ਦੇ ਹੋ ਜਾਂਦਾ, ਪਰ ਆਪਾਂ ਨਹੀਂ ਮੰਗਣਾ।
ਅੱਛਾ ਵੱਡੇ ਬਾਈ, ਰੇਟ ਕੀ ਰਹੂਗਾ ਇਹਦਾ? ਹਾਂ, ਆਪਾਂ ਕਿੰਨੀ ਦੀ ਦੇਣੀ?
ਇੱਕ ਪੰਤਾਲੀ ਮੰਗਦੇ ਵੀਰੇ,
ਹਾਂ ਤੇ ਨਾ ਜਿਸ ਨੂੰ ਕਾਟੇ ਤੇ ਬਾਟੇ ਇੱਕ ਲੱਖ ਚਾਲੀ ਹਜ਼ਾਰ ਦੀ।
ਚਾਲੀ ਦੀ ਦੇਵਾਂਗੇ ਵੀਰੇ। ਹਾਂਜੀ, ਸਤੱਤਰ ਇੱਕ ਛਿਆਨਵੇਂ ਬਾਈ ਪੰਜ ਛਿਆਸੀ, ਸਤੱਤਰ ਇੱਕ ਛਿਆਨਵੇਂ ਬਾਈ ਪੰਜ ਛਿਆਸੀ।
ਅੱਛਾ ਜੱਸੇ ਬਾਈ, ਨੰਬਰ ਕਿੰਨਾ ਆਪਣਾ ਵੀਰੇ? ਜੀ, ਇੱਕ ਵਾਰੀ ਹੋਰ ਆਉਣ ਦੇ ਵੀਰੇ ਜੀ। ਠੀਕ ਹੈ, ਹੁਣ ਕੱਢੀ ਪਾ ਨੂੰ ਤੋਰੀ ਵੀਰੇ ਇਹਨੂੰ ਮਾੜਾ। ਲੈ ਵੀ ਮਿੱਤਰੋ, ਅੱਜ ਬਾਜ਼ਾਰ ਦੇ ਵਿੱਚ ਹਲਚਲ ਜੀ ਕਾਰਨ ਮਈਆਂ ਦਾ, ਆਮ ਦੀਆਂ ਮਈਆਂ ਦਾ ਮੁੱਲ ਆ ਜਿਹੜਾ ਮਿੱਤਰੋ, ਉਹ ਤੁਹਾਨੂੰ ਪਤਾ ਹੀ ਹੈ, ਇੱਕ ਪੈਂਹਠ ਸੱਤਰ ਇੱਕ ਪੈਂਹਠ ਸੱਤਰ ਦੇ ਆਸੇ-ਪਾਸੇ ਹੁੰਦਾ ਫਿਰਦਾ ਵਾ। ਪਰ ਮੈਂਹ ਦੀ ਬਿਊਟੀ ਬੜੀ ਕਮਾਲ ਆ, ਮੈਂਹ ਦੇ ਨੈਣ ਨਕਸ਼ ਬਹੁਤ ਕਮਾਲ ਆ ਮਿੱਤਰੋ। ਹਰ ਪੱਖ ਤੋਂ ਕਰਮ ਵਾਲੀ ਕੋਕੇ ਜੜੀ ਫਿਰਦੀ ਆ, ਤੁਸੀਂ ਆਪ ਵੀ ਵੇਖ ਸਕਦੇ ਆ। ਲੇਵੇ ਵਾਲੇ ਪੱਖ ਨੂੰ ਜਾਂਦੇ ਆ ਤਾਂ ਪੂਰੀ ਪੱਧਰੀ ਸਮੱਧਰੀ ਬਾਡੀ ਬਣਤਰ ਦੀ ਮੈਂਹ, ਅੰਗਾ ਪੈਰਾਂ ਦੀ ਲੈ ਜੀ ਲੰਮੀ, ਅੰਗਾ ਪੈਰਾਂ ਦੀ ਹਰ ਪੱਖ ਤੋਂ ਓਕੇ ਦੀ ਰਿਪੋਰਟ ਆ। ਵੇਖੋ ਕਿਰਾਂ ਦੀ ਮਿੱਤਰੋ ਥਣ ਲੇਵਾ ਕੁਆਲਿਟੀ, ਸਿੰਗਾਂ ਦੀ, ਮੂੰਹ ਮੱਥੇ ਦੀ ਮੈਂਹ ਪੂਰੀ ਸੋਹਣੀ ਸੁਨੱਖੀ ਆ। ਲੈ ਜੀ ਇਹਨੂੰ ਲੈ ਜੀ ਲੰਮੀ, ਲੈ ਜਾ ਲੈ ਜਾ। ਦੇਖ ਸਕਦੇ ਪਿਛਾਂ ਨੂੰ ਮੋੜ ਲਈ ਇੱਕ ਵਾਰੀ ਫਿਰ। ਦੇਖੋ ਕਿਰਾਂ ਦੀ ਲੇਵਾ ਮਿੱਤਰੋ, ਹੁਣ ਫਿਰ ਇਹਦਾ ਅੰਗਾ ਪੈਰਾਂ ਤੋਂ ਆਰਾਂ ਤੋਂ ਜਿਹੜੀ ਮੈਂਹ ਕਮਾਲ ਹੋਵੇ ਨਾ ਮਿੱਤਰੋ। ਮੈਂ ਹਮੇਸ਼ਾ ਕੋਸ਼ਿਸ਼ ਕਰ ਰਿਹਾ ਆਪਦੇ ਚੈਨਲ ਦੇ ਉੱਤੇ ਜਿੰਨਾ ਵੀ ਮਾਲ ਤੁਹਾਨੂੰ ਸੁਥਰਾ ਵਿਖਾ ਰਿਹਾ, ਉਹਦੀ ਪ੍ਰਾਪਰਟੀ ਇਹ ਹੁੰਦੀ ਆ ਵੀ ਆਪਾਂ ਅੱਜ ਦੋ ਲੱਖ ਦੀ ਮੈਂਹ ਲੈ ਕੇ ਜੇ ਉਹਨੂੰ ਆਪਾਂ ਸੂਆ ਪੀ ਕੇ ਕਰਮਾਂ ਵਾਲੀ ਨੂੰ ਵੇਚਦੇ ਆ ਸੱਤਰ ਅੱਸੀ ਹਜ਼ਾਰ ਦੀ, ਤਾਂ ਆਪਣਾ ਦੁੱਧ ਪਾਏ ਦਾ ਕੋਈ ਫਾਇਦਾ ਨਹੀਂ ਮਿੱਤਰੋ। ਮੈਂ ਉਹ ਬਾਜ਼ਾਰ ਦੇ ਵਿੱਚੋਂ ਖਰੀਦੋ ਜਿਹੜੀ ਤੁਸੀਂ ਅੱਜ ਕਰਮਾਂ ਵਾਲੀ ਇੱਕ ਤੀਹ ਪੈਂਤੀ ਦੀ, ਇੱਕ ਚਾਲੀ ਦੀ ਲੈ ਲਏ ਆ, ਤਾਂ ਉਹ ਇੱਕ ਦਸ ਪੰਦਰਾਂ ਦੀ ਤੋਕੜ ਗੱਭਣ ਹੋ ਕੇ ਵਿਕਦੀ ਹੋਵੇ, ਫਿਰ ਤੁਹਾਡੇ ਦੁੱਧ ਪਾਏ ਦਾ ਫਾਇਦਾ ਵਾ ਮਿੱਤਰੋ। ਉਵੇਂ ਟੱਕਰਾਂ ਮਾਰੇ ਦਾ ਤੇ ਖੁਰਲੀ 'ਚ ਮਾਰੇ ਹੱਥ ਦਾ ਕੋਈ ਫਾਇਦਾ ਨਹੀਂ। ਇਹ ਸੋਚ ਆ ਮੇਰੀ, ਪਰ ਇਹ ਮੈਂ ਵੀ ਤੁਹਾਨੂੰ ਇਸੇ ਤਰ੍ਹਾਂ ਦੀ ਸੋਚ ਦੀ ਲੈ ਕੇ ਦਊਂਗਾ ਮਿੱਤਰੋ।
ਲੈ ਜਾ
ਇਹ ਮੈਂ ਜੇ ਤੁਸੀਂ ਅੱਜ ਬਾਜ਼ਾਰ ਦੇ ਵਿੱਚੋਂ ਖਰੀਦ ਰਹੇ ਆ, ਤਾਂ ਇਹ ਮੈਂਹ ਕਰਮਾਂ ਵਾਲੀ ਤੋਕੜ ਗੱਭਣ ਹੋ ਕੇ ਵੀ ਸੱਤ ਅੱਠ ਕਿਲੋ ਦੁੱਧ ਤੇ ਚੱਲਦੀ ਹੋਵੇ, ਪੰਜ ਚਾਰਾਂ ਮਹੀਨਿਆਂ ਦੀ ਗੱਭਣ ਹੋਵੇ, ਤਾਂ ਤੁਸੀਂ ਇੱਕ ਪੰਜ ਦਸ ਦੀ ਜਿੰਨੂੰ ਮਰਜ਼ੀ ਰੱਸਾ ਫੜਾ ਦਿਓ ਜੇ, ਕੋਈ ਇਹ ਨਹੀਂ ਕਹੂਗਾ ਕਿ ਬਈ ਅਸੀਂ ਇਹ ਮੈਂਹ ਲੈ ਕੇ ਨਹੀਂ ਜਾਣੀ, ਕਿਉਂਕਿ ਮੈਂ ਦੀ ਬਿਊਟੀ ਕਮਾਲ ਆ, ਮੈਂ ਦੀ ਜਾਤ ਨਸਲ, ਮੈਂ ਦਾ ਪੁੜਾ, ਮੈਂ ਦੀ ਖੜਨੀ ਖੁੜਨੀ ਬੜੀ ਚੰਗੀ ਹੈ ਮਿੱਤਰੋ। ਹੁਣ ਆਪਾਂ ਇਸ ਮੈਂਹ ਨੂੰ ਖਰੀਦਣ ਦੇ ਲਈ ਨਵੀਂ ਪਿਪਲੀ ਪਿੰਡ ਦੇ ਵਿੱਚ ਆਉਣਾ ਵਾ, ਜੱਸੇ ਬਾਈ ਦੇ ਘਰੇ ਆਉਣਾ ਵਾ। ਵਧੇਰੇ ਜਾਣਕਾਰੀ ਲਈ ਨੰਬਰ ਆਪਾਂ ਬਾਈ ਦਾ ਸਕਰੀਨ ਤੇ ਵੀ ਲਾਵਾਂਗੇ ਤੇ ਨੋਟ ਵੀ ਕਰੋ। ਜੱਸੇ ਬਾਈ, ਨੰਬਰ ਕਿੰਨਾ ਵੀਰੇ ਆਪਣਾ?
ਸਤੱਤਰ ਇੱਕ ਛਿਆਨਵੇਂ ਵੀਰੇ ਬਾਈ ਪੰਜ ਛਿਆਸੀ।
ਜੀ, ਇੱਕ ਵਾਰੀ ਹੋਰ ਆਉਣ ਜੀ।
ਸਤੱਤਰ ਇੱਕ ਛਿਆਨਵੇਂ ਬਾਈ ਪੰਜ ਛਿਆਸੀ।
ਸਤੱਤਰ ਇੱਕ ਛਿਆਨਵੇਂ ਬਾਈ ਪੰਜ ਛਿਆਸੀ, ਇਸ ਨੰਬਰ ਤੇ ਕਰ ਲਿਓ ਮਿੱਤਰੋ ਵੀਰ ਦੇ ਨਾਲ ਗੱਲ ਤੇ ਬਾਤ।
ਹਾਂਜੀ, ਛਿਆਸੀ ਵੀਰੇ।
ਪਿੰਡ ਨਵੀਂ ਪਿਪਲੀ, ਜ਼ਿਲ੍ਹਾ ਫਰੀਦਕੋਟ। ਸ਼ੁਕਰੀਆ, ਜਿਉਂਦੇ ਰਹੋ।